ਘਰ ਦੀ ਕੱਢ ਕੇ ਪੀਂਦੀ ਆ।
ਪਰ ਮੈਂ ਤਾਂ ਹੁਣ ਪੀਂਦਾ ਨਹੀਂ, ਛੱਡੀ ਹੋਈ ਆ, ਪਰ ਜਾਣ ਤਾਂ ਨਹੀਂ, ਪਰ ਤੈਨੂੰ ਜਾਣ ਤਾਂ ਨਹੀਂ ਮੈਂ ਦਿੰਦਾ, ਬੁੜਾ ਜਿਹਾ ਬੰਦਾ। ਹਾਂ, ਬੁੱਢੜਾ ਨਾ ਜਾਣੀ, ਪੱਟ ਦੂੰ ਚਗਾਠ ਨਹੀਂ। ਪੱਕੀਆਂ ਪਿੰਡਾਂ 'ਚ ਮੇਰੀ ਬਣੀ ਠਾਠ ਨਹੀਂ।
ਪੁਰਾਣੀਆਂ ਖੁਰਾਕਾਂ ਵਾਲੀ ਨੇ
ਦੌਰਾ ਕਰ ਗੱਲ।
ਕਿਉਂ ਓਏ? ਕੁੜੀ ਜੀ ਘੋਲ ਫਿਰ।
ਮੈਂ ਕਹਿੰਦਾ ਢੋਲੇ ਪਾ
ਨਾ ਨਾ, ਢੋਲ ਚ ਬਣਦੀ ਨਹੀਂ ਦਾਰੂ ਵਧੀਆ।
ਬੜੀ ਬਣਾਈ ਐ ਮੈਨੇ, ਉਹ ਬੜੀ ਬਣਾਈ ਐ ਮੈਨੇ।
ਓਏ ਜਿੰਨੀ ਤੌੜੀ ਦੀ ਹੈ, ਜਿੰਨੀ ਤੌੜੀ ਦੀ ਹੈ, ਸਾਰੇ ਉਹੀ
ਮੈਂ ਢੋਲ 'ਚ ਵੀ ਬਣਾਈ ਐ।
ਢੋਲ ਚ ਰੋਜ਼ ਬਣਾਉਣੇਗੇ, ਰੋਜ਼ ਬਣਾਉਣੇਗੇ। ਜਿੰਨੀ ਤੌੜੀ ਦੀ ਬਣੂਗੀ ਉਨੀ ਵਹੀ ਸਾਰੇ ਨਾਲੋਂ ਵਧੀਆ
ਐ ਨਿੱਖਾਂ ਦੇ ਵਿਚਾਲੇ ਬਹਿ ਬਹਿ ਕੱਢੀ ਐ।
ਇਹ ਜਿਹੜੀਆਂ ਕਹਿੰਦੇ ਦਾੜੀਆਂ ਨੇ ਧੁੱਪ 'ਚ ਨਹੀਂ ਚਿੱਟੀਆਂ ਹੋਈਆਂ, ਇਹ ਗੱਲਾਂ ਨਾਲ ਹੀ ਹੋਈਆਂ।
ਬਣੂਗੀ।
ਅੱਛਾ, ਬਾਲ ਪੱਟੇ ਤੋਂ ਮੁਰਦੇ ਹੌਲੇ ਨਹੀਂ ਹੁੰਦੇ, ਚੱਕਣੇ ਤਾਂ ਪੈਣਗੇ। ਅਸੀਂ ਤਾਂ ਨਾਥਾਂ ਨੇ ਨਾਗ ਫੜਨਾ, ਕੀਲਣਾ, ਪਟਿਆਰੀ ਚ ਪਾਉਣਾ, ਜਿਹੜਾ ਸਾਡਾ ਕੰਮ ਹੈ।
ਕੰਮ ਹੈ।
ਕਿਉਂ ਜੀ?
ਸੱਪ ਨੇ ਆਪਣਾ ਬਕਾਰਾ ਮਾਰਨਾ, ਇਹਨਾਂ ਨੇ ਪਟਾਰੀ ਆਪ ਪਾਉਣਾ।
ਜੇ ਜੇ ਬੀਨ ਵਜਾਉਂਗੇ ਸਹੀ ਨਾ, ਫੇਰ ਹੀ ਵੱਜੂਗੀ।
ਹੈ।
ਸੱਪ ਫੇਰ ਹੀ ਆਊਗਾ।
ਹਾਂ।
ਹੈ, ਇਹਦਾ 16,000 ਰੁਪਇਆ।
ਕਿੰਨੇ ਮੰਗਦੇ ਹੋ ਵੀ ਪੈਸੇ? 16,000 ਰੁਪਏ।
16। ਹੁਣ ਤਾਂ ਕਾਲੇ ਨਾਗ ਨੂੰ ਆਪਾਂ ਛੇੜੀਏ, ਪਟਾਰੀ ਚੋਂ ਕੱਢੀਏ ਵੀ ਕੀ ਕਹਿੰਦਾ ਇਹ, ਵੀ ਕਿੰਨਾ ਕੁ ਜ਼ਹਿਰੀਲਾ ਹੈ।
ਕਿੰਨਾ ਮੰਗਦਾ ਕਾਲਾ ਨਾਗ? ਮੰਗਦਾ ਕਿੰਨਾ ਕਾਲਾ ਨਾਗ?
ਕੀ ਪਤਾ ਬਈ ਹੁਣ।
ਸੇੜ ਕੇ ਦੇਖ ਲਓ।
ਛੇੜ ਕੇ ਦੇਖ ਲਓ।
ਪਾਦਮ ਸੱਪ ਹੈ ਕਿ ਕੌਡੀਆਂ ਵਾਲਾ ਹੈ ਕਿ ਜਮੀ ਕਾਲਾ ਹੈ?
ਦੇਖ ਸੇੜ ਕੇ ਦੇਖੋ, ਡੰਗ ਮਾਰਦਾ ਕਿ ਫਕਾਰਾ ਮਾਰਦਾ ਗਾ।
ਮਾਰ ਸਕਦਾ ਹੈ।
ਫਕਾਰਾ ਮਾਰ ਸਕਦਾ, ਡੰਗ ਤਾਂ ਨਹੀਂ ਮਾਰਦਾ।
ਨਾਗ ਵਾਂਗੂ ਹੱਥ ਤੂੰ ਮਾਰਦਾ।
ਦੋ ਦੰਦ ਹੋ ਗਈ, ਕੱਦ ਕਿੰਨਾ ਕੁ ਕਰੂਗੀ ਹੁਣ ਇਹ?
ਦੋ ਦੰਦ ਹੋਵੇ ਵੀ ਪੱਠ।
ਦੋ ਦੰਦ ਪੱਠ ਹੈ ਜੀ,
ਹਾਂ, ਕਿਉਂ ਇਹ ਚੀਜ਼ਾਂ ਸਾਡੀਆਂ ਜ਼ਰੂਰੀ ਚੈੱਕ ਕਰਨੀਆਂ ਨੇ।
ਲਾਲ ਰੰਗ ਚ ਹੈ, ਚਿੱਟੀ ਅੱਖ ਆ।
ਅਣਜਾਣ ਬੰਦੇ ਨੂੰ ਕੀ ਪਤਾ ਇਹਨਾਂ ਬਾਰੇ? ਕਿਉਂ ਜੈਲਰ ਸਾਹਿਬ? ਪਿੱਛੋਂ ਸਾਨੂੰ ਕਹਿੰਦਾ ਯਾਰ ਤੂੰ ਅੰਨਾ ਵੀ ਪੱਕਾ ਬੰਦਾ ਤੇ ਇਹ ਕਿਉਂ ਕੀ ਕੰਮ ਕਰਿਆ?
ਕੇਵਲ ਮਹੰਤ ਜੀ ਨੂੰ ਤੀਜੀ ਪੱਠ ਦਵਾ ਰਹੇ ਨੇ ਜੀ ਰਾਜੂ।
ਹਾਂਜੀ, ਚੌੜਾ ਕਰੋ ਛੋਟੇ ਸਾਡਾ ਵੀਰੇ, ਦਿਖਾਓ ਮੜੀ।
ਇਹ ਰੰਗ ਕਿਹੜਾ ਹੁੰਦਾ ਰਾਜੂ? ਇਹ ਰੰਗ
ਨਾਗਰੀ ਹੈ ਜੀ,
ਇਹ ਰੰਗ ਜੀ ਭੂਰਾ ਲਾਲ।
ਪੂਰਾ ਲਾਲ।
ਹਾਂ, ਭੂਰਾ ਲਾਲ ਹੈ ਜੀ ਰੰਗ, ਚਿੱਟੀ ਅੱਖ ਦੀ ਹੈ, ਸੋਹਣੀ ਹੈ ਮੇਮਣੀ।
ਖੜ ਜਾ, ਦੇਖ ਲਈ।
ਸੋਹਣੀ ਆ।
ਰੰਗ ਇਹ ਵੀ ਚੱਲਦਾ, ਇਹ ਵੀ ਬੀਟਲ ਚ ਪੈਂਦਾ ਹੈ।
ਮੇਮਣੀ ਸੋਹਣੀ ਹੈ ਜੀ,
ਕਿਉਂ ਜੈਲਰ ਸਾਹਿਬ?
ਚਿੱਟੇ ਰੰਗ।
ਬਾਕੀ ਕੋਈ ਮਾੜੀ ਨਹੀਂ, ਕੁਆਲਿਟੀ ਚ ਹੈ ਬੱਚੀ। ਜੇ ਕਹੋ ਤਾਂ ਕਾਲੇ ਨਾਗ ਨੂੰ ਆਪਾਂ ਛੇੜੀਏ, ਪਟਾਰੀ ਚੋਂ ਕੱਢੀਏ ਵੀ ਕੀ ਕਹਿੰਦਾ ਇਹ, ਵੀ ਕਿੰਨਾ ਕੁ ਜ਼ਹਿਰੀਲਾ ਹੈ।
ਕਿੰਨਾ ਮੰਗਦਾ ਕਾਲਾ ਨਾਗ? ਕਾਲਾ ਨਾਗ ਮੰਗਦਾ ਕਿੰਨਾ ਕਾਲਾ ਨਾਗ?
ਕੀ ਪਤਾ ਬਈ ਹੁਣ।
ਸੇੜ ਕੇ ਦੇਖ ਲਓ।
ਛੇੜ ਕੇ ਦੇਖ ਲਓ।
ਪਾਦਮ ਸੱਪ ਹੈ ਕਿ ਕੌਡੀਆਂ ਵਾਲਾ ਹੈ ਕਿ ਜਮੀ ਕਾਲਾ ਹੈ?
ਦੇਖ ਸੇੜ ਕੇ ਦੇਖੋ, ਡੰਗ ਮਾਰਦਾ ਕਿ ਫਕਾਰਾ ਮਾਰਦਾ ਗਾ।
ਮਾਰ ਸਕਦਾ ਹੈ।
ਫਕਾਰਾ ਮਾਰ ਸਕਦਾ, ਡੰਗ ਤਾਂ ਨਹੀਂ ਮਾਰਦਾ।
ਨਾਗ ਵਾਂਗੂ ਹੱਥ ਤੂੰ ਮਾਰਦਾ।
ਹਾਂ,
ਉਹ ਅਸੀਂ ਤਾਂ ਨਾਥਾਂ ਨੇ ਨਾਗ ਫੜਨਾ, ਕੀਲਣਾ, ਪਟਿਆਰੀ ਚ ਪਾਉਣਾ, ਜਿਹੜਾ ਸਾਡਾ ਕੰਮ ਹੈ।
ਨਾ ਪਕਾਰਾ ਤਾਂ ਮਾਰੂ। ਕੰਮ ਹੈ।
ਕਿਉਂ ਜੀ?
ਜੇ ਕਿਲੋ ਜੇ ਜੇ ਬੀਨ ਵਜਾਉਂਗੇ ਸਹੀ ਨਾ, ਫੇਰ ਹੀ ਵੱਜੂਗੀ।
ਸੱਪ ਨੇ ਆਪਣਾ ਬਕਾਰਾ ਮਾਰਨਾ, ਇਹਨਾਂ ਨੇ ਪਟਾਰੀ ਆਪ ਪਾਉਣਾ।
ਹੈ।
ਕੀ ਮੰਗਦੇ ਹੋ ਬਾਈ ਜੀ?
ਸੱਪ ਫੇਰ ਹੀ ਆਊਗਾ।
ਹਾਂ।
ਹੈ, ਇਹਦਾ 16,000 ਰੁਪਇਆ।
ਕਿੰਨੇ ਮੰਗਦੇ ਹੋ ਵੀ ਪੈਸੇ?
ਲੈ
16 ਦਾ ਮੰਗੀ ਹੋ ਜਾਂਦੇ,
16,000 ਰੁਪਏ ਮੰਗ ਰਿਹਾ
ਹਾਂ
ਸਾਰੀ ਰਾਤ ਰੋਈ ਮਰਿਆ ਗਵਾਂਢੀਆਂ ਦਾ, ਉੱਥੇ ਹੀ ਖੜਾ ਹੈ।
ਹਾਂ, ਉੱਥੇ ਫਿਰ
ਬਾਈ, 16,000 ਰੁਪਏ ਮੰਗ ਰਿਹਾ, ਦੇਖ ਸਕਦੇ ਬੱਕਰੀ ਨੂੰ।
ਫਿਰ ਕੀ ਫਾਇਦਾ ਇਕੱਠ ਕਰਨ ਦਾ?
16 16।
ਇਕੱਠ ਕਰਨ।
ਤੂੰ ਲਾ ਦੇ ਫਿਰ, ਤੂੰ ਦੱਸ ਦੇ।
ਹੈ,
ਇਹਦਾ ਕੋਈ ਉਹ ਨਹੀਂ ਹੈਗਾ, ਥੋੜੀ ਚ ਗੁੜ ਨਾ ਰੱਖ, ਉਹਨੂੰ ਘੋਲ ਦੇ।
ਹਾਂ।
ਘੋਲ ਦਿਆਂ,
ਹਾਂ,
ਓਨੀ ਦੇ ਦੋ ਜੀ।
ਤੌੜਾ ਪਾਈਏ ਕਿ ਢੋਲੀ?
ਤੌੜੀ ਚ ਹੀ ਘੋਲ ਫਿਰ।
ਮੈਂ ਕਹਿੰਦਾ ਢੋਲੇ ਪਾ ਦਾਂਗੇ।
ਨਾ ਨਾ, ਢੋਲ ਚ ਬਣਦੀ ਨਹੀਂ ਦਾਰੂ ਵਧੀਆ।
ਬੜੀ ਬਣਾਈ ਐ ਮੈਨੇ, ਉਹ ਬੜੀ ਬਣਾਈ ਐ ਮੈਨੇ।
ਨਾ ਨਾ, ਓਏ ਜਿੰਨੀ ਤੌੜੀ ਦੀ ਹੈ, ਜਿੰਨੀ ਤੌੜੀ ਦੀ ਹੈ, ਸਾਰੇ ਉਹੀ ਬਣੂ।
ਹਾਂ, ਮੈਂ ਢੋਲ ਚ ਵੀ ਬਣਾਈ ਐ।
ਢੋਲ ਚ ਰੋਜ਼ ਬਣਾਉਣੇਗੇ, ਰੋਜ਼ ਬਣਾਉਣਾ ਕਿ ਜਿੰਨੀ ਤੌੜੀ ਦੀ ਬਣੂਗੀ ਉਨੀ ਬਾਈ ਸਾਰੇ ਨਾਲ ਵਧੀਆ
ਐ ਨਿੱਖਾਂ ਦੇ ਵਿਚਾਲੇ ਬਹਿ ਬਹਿ ਕੱਢੀ ਐ।
ਇਹ ਜਿਹੜੀਆਂ ਕਹਿੰਦੇ ਦਾੜੀਆਂ ਨੇ ਧੁੱਪ 'ਚ ਨਹੀਂ ਚਿੱਟੀਆਂ ਹੋਈਆਂ, ਇਹ ਗੱਲਾਂ ਨਾਲ ਹੀ ਹੋਈਆਂ ਨੇ।
ਬਣੂਗੀ। ਹਾਂ,
8000 ਦੇ ਦਈਏ।
ਨਾ
ਕਿਉਂ ਬਈ ਅੱਧ ਚ ਆ ਗਿਆ ਫਿਰ ਮੈਂ?
ਆ ਗਿਆ, ਗੱਲ ਸਹੀ।
ਕਿਉਂ ਗੁਰੂ ਜੀ?
ਠੀਕ ਹੈ, ਠੀਕ, ਸਹੀ ਬੋਲੀ।
ਨਾ,
ਸਤਿ ਸ੍ਰੀ ਅਕਾਲ ਜੀ। ਸਾਡੇ ਗੁਰਜੀਤ ਜੀ ਪਿੰਡ ਦਗਾਲ ਕਾਲੇਕੀ ਤੋਂ ਪਹੁੰਚੇ ਨੇ, ਕਿਉਂਕਿ ਜਿਨ੍ਹਾਂ ਦਾ ਵੀ ਚੈਨਲ ਵੀ ਬਣਿਆ ਹੈ ਤੇ ਫਾਰਮ ਵੀ ਚਲਾਇਆ ਹੈ ਕਈ ਸਾਲ ਤੋਂ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਅਸੀਂ ਉਹਨਾਂ ਦਾ ਮੰਡੀ ਦੇ ਵਿੱਚ ਆਏ ਦਾ। ਆਜੋ ਜੀ ਮਰ ਜਾ ਵੀਡੀਓ 'ਚ। ਕੋਈ ਨਹੀਂ ਜੀ, ਕੋਈ ਨਹੀਂ, ਆਜੋ ਮਹਾਰਾਜ ਆਜੋ।
ਆ ਜਾ ਭਾਈ, ਆ ਜਾ, ਕੋਈ ਨਹੀਂ, ਕਿਆ ਬਣ ਗਿਆ, ਕੁਛ ਨਹੀਂ ਹੁੰਦਾ।
ਧੰਨਵਾਦ ਕਰਦੇ ਹਾਂ ਜੀ ਵੀ ਪਹੁੰਚ ਗਏ ਸਾਡੀ ਮੰਡੀ 'ਚ, ਬਹੁਤ ਚਿਰਾਂ ਗੱਲੋਂ ਦਰਸ਼ਨ ਦਿੱਤੇ ਨੇ। ਹਾਂਜੀ, ਹੁਣ ਇੱਕੋ ਹੀ ਦੱਸ ਦੇ ਮੈਨੂੰ ਰਸਤਾ ਕਿੱਥੇ ਵੇਚਦੇ ਆ?
ਇਹਨੂੰ
ਹਾਂ,
12.5 ਦੀ ਦੇ ਦੂੰਗਾ।
12,500।
ਹਾਂ, ਤੂੰ ਘੱਟ ਨਹੀਂ
12,500 ਰੁਪਏ ਲਾਤਾ ਜੀ ਬਾਈ ਨੇ ਕਹਿੰਦਾ।
ਸਹੁੰ ਖਾਏ ਤੋਂ ਨਹੀਂ,
ਫਿੱਟ ਨਹੀਂ ਹੈਗਾ ਜੀ, ਫਿੱਟ ਨਹੀਂ ਹੈਗਾ।
ਨਹੀਂ ਫਿਰ
ਬਾਈ ਕਹਿੰਦਾ
ਬਾਲ ਪੱਟੇ ਤੋਂ ਮੁਰਦੇ ਹੌਲੇ ਨਹੀਂ ਹੁੰਦੇ, ਚੱਕਣੇ ਤਾਂ ਪੈਣਗੇ।
ਹੈ।
ਹੈਂ,
ਐ ਨਹੀਂ, ਚੀਜ਼ ਦੇਖੋ, ਚੀਜ਼ ਦਾ ਮੁੱਲ ਹੁੰਦਾ
ਮੱਲ ਖਾੜਿਆਂ 'ਚ ਤਾਂ ਢਹਿਣਗੇ।
ਹੈ। ਬੜੇ ਵੱਡੇ ਢਾਈ ਜਾਂਦੇ ਨੇਗੇ,
ਹਾਂ, ਇਹ
ਹਾਂ
ਬੜੇ ਵੱਡੇ ਢਾਈ ਜਾਂਦੇ ਨੇਗੇ।
ਗੱਲ ਨਹੀਂ ਵੀ ਵਿਚਾਲੇ ਕੁਸ਼ਤੀ ਰਹੂ, ਜੇ ਰਹਿ ਵੀ ਗਈ ਤਾਂ ਦੁਬਾਰੇ ਝੰਡੀ ਦਾ ਘੋਲ ਬਣਦਾ ਨੇ ਆਪਾਂ
ਨਾ ਨਾ,
ਹਾਂ,
ਵੀ ਫਲਾਣੇ ਦਿਨ ਨੂੰ ਦਿਨ ਤਰੀਕ ਧਰੀ ਜਾਊ।
ਗੱਲ ਸਹੀ।
ਮੈਂ ਬਾਈ ਸਾਈ ਤਾਂ ਦਿਓ,
ਲਓ ਜੀ,
ਘੋਲ ਤਾਂ ਹੋਊਗਾ ਹੀ।
ਪੱਲੇ ਨਹੀਂ ਥੱਲੇ ਨਹੀਂ ਬਾਜ਼ਾਰ ਖੜੀ ਹੱਲੇ ਵੀ ਉਹ ਕੰਮ ਮੈਂ ਕਰਦਾ।
ਚੱਲ ਠੀਕ ਆ, ਪੱਲੇ ਦਾ ਆਪਣਾ ਕੁਛ ਨਹੀਂ, ਤੇਥੋਂ ਹੀ ਲੈਣਾ ਜਿਹੜਾ ਪਾਇਆ।
16,000 ਤੋਂ 12,000 ਤੇ ਆ ਗਿਆ।
ਛੋਟੇ ਵੀਰ ਬੱਕਰੀ ਵੇਚਣ ਵਾਲੀ ਗੱਲ ਕਰ ਬਸ,
ਵੇਚਣ ਵਾਲੀ ਉਹ ਕਰਾਂਗੇ।
ਇਹ ਲੈ, ਇਹ ਲੈ ਸਾਈ ਵੇਖ ਲੈਨੇ ਭਾਈ।
ਮੈਨੂੰ ਤੇਰੇ ਤੇ ਤਰਸ ਆ ਗਿਆ, ਰੱਬ ਨਾ ਕਰੇ ਤੇਰੀ ਬਾਂਹ ਕੱਟ। ਦੂਸਰੇ ਲੋਟ ਬੰਦਾ ਵਿਚਾਰਾ,
ਆ ਲੈ ਫੜ ਸਾਈ,
ਪੂਰਾ ਕਰ ਹੱਥ, ਤੇਰੇ ਨਾਲ ਪਕਾਈ ਜੀ ਨਹੀਂ ਮੈਂ ਮਾਰਦਾ,
ਬਾਈ ਪਿੱਛੇ ਨੂੰ ਹੋਇਆ ਮਾੜਾ ਜਿਹਾ।
ਕੋਈ ਕਰਨ ਦੀ ਲੋੜ ਨਹੀਂ, ਬੱਕਰੀ ਪੱਠ ਤਾਂ ਹੈਗੀ ਮੇਮਣੀ,
ਪਕਾਈ ਨਹੀਂ ਕਰਦਾ, ਜਮੀ ਨਹੀਂ ਕਰਦਾ, ਪਸ਼ੂ ਕਨੀ
ਠੀਕ ਹੈ।
ਇੰਨੀ ਕਿੰਨੀ ਕਾ।
ਦੇਖ ਕੇ ਮੁੱਲ ਲਾਉਂਗਾ। ਆ ਲੈ 9000 ਦੀ ਵੇਚਤੀ, ਰੱਬ ਘਰ ਜਾਊਗੀ, ਰੱਬ ਘਰ,
ਨਾ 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 ਨਾ
ਠੀਕ ਹੈ,
ਰੱਬ ਘਰ ਜਾਊ।
ਨਾ, ਕਾਜ਼ੀ ਹੋ ਗਿਆ ਹੈ।
ਹੋਰ ਕੀ ਕਸਰ ਰਹਿ ਗਈ? ਖਾਸਾ ਤਕੜਾ ਮੈਨੂੰ
ਤਾਕੜਾ ਛਡਾਉਂਦਾ
ਵਾਹ ਜੀ ਵਾਹ, ਐ ਤਾਂ
ਜਾਨ ਹੈ ਬੁੜੇ ਚ।
ਹਾਂ ਜਾਨ ਹੈਗੀ।
ਅੱਛਾ,
ਹਾਂ, ਘਰ ਦੀ ਕੱਢ ਕੇ ਪੀਂਦੀ ਹੈ।
ਹਾਂ ਤੇਰਾ
ਪਰ ਮੈਂ ਤਾਂ ਹੁਣ ਪੀਂਦਾ ਨਹੀਂ, ਛੱਡੀ ਹੋਈ ਆ, ਪਰ ਜਾਣ ਤਾਂ ਨਹੀਂ ਮੈਂ, ਪਰ ਤੈਨੂੰ ਜਾਣ ਤਾਂ ਨਹੀਂ ਮੈਂ ਦਿੰਦਾ, ਬੁੜਾ ਜਿਹਾ ਬੰਦਾ।
ਦੇਖੀ ਕਿਤੇ।
ਅੱਛਾ
ਹਾਂ,
ਹਾਂ, ਬੁੱਢੜਾ ਨਾ ਜਾਣੀ, ਪੱਟ ਦੂੰ ਚਗਾਠ ਨਹੀਂ,
ਅੱਛਾ ਜੀ। ਆ
ਸਹੀ ਗੱਲ।
ਇੱਕੋ ਜਿਹੇ ਨੇ, ਪੁਰਾਣੀਆਂ ਖਰਾਕਾਂ ਵਾਲੀ ਨੇ ਦੋਏ।
ਬੱਕੀਆਂ ਪਿੰਨਾਂ 'ਚ ਮੇਰੀ ਬਣੀ ਠਾਠ ਨਹੀਂ। ਲੈ ਉਰਾਂ ਕਰ ਗੱਲ,
ਕਿਉਂ ਓਏ?
ਹਾਂ,
9.5 ਦੀ ਨਿਮੇੜਦੇ ਆ ਬਹਿ ਸਿੱਕ 'ਚ, ਬਾਤ ਘੱਟ ਨਹੀਂ ਕਰਦਾ,
ਨਾ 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 ਨਾ,
ਰਾਹ ਦੇ ਦੇ, ਮਾੜਾ ਮੋਟਾ ਕੱਢ ਦੇ ਫਲ ਲਾਣੇਦਾਰੀ
ਬਸ
ਕਸਰ ਨਹੀਂ ਛੱਡੀ ਮੈਨੇ ਨਾ,
ਮੈਂ ਤੈਨੂੰ ਕਸਰ ਛੱਡੀ ਨਹੀਂ।
ਠੀਕ ਹੈ ਰਾਜੂ ਫਿਰ।
ਟੋਬੇ ਡਾਂਗਾ ਦਾ ਕੋਈ ਫਾਇਦਾ ਨਹੀਂ,
ਮੈਂ ਆਪਾਂ ਨੇ ਡਾਂਗ ਮਾਰੀ ਨਹੀਂ ਟੋਬੇ ਚ।
ਉਹ ਖੜਾ ਜਮਾ ਮਾੜਾ ਮੋਟਾ
ਨਾ ਠੀਕ ਹੈ ਫਿਰ।
ਪਾਣੀ ਨਾ ਛਾਲ
ਨਾ ਨਾ, ਆਪਾਂ ਛਾਲੀ ਨਹੀਂ, ਆਪਾਂ ਨੇ
ਦੇ ਦੇ ਰਾਹ।
ਹੈ ਫਿਰ ਫਿਰੀ ਜਾ ਨਹੀਂ, ਤੇਰੀ ਮਰਜ਼ੀ।
ਆਪਾਂ ਛਾਲੀ ਨਹੀਂ ਪਾਣੀ। ਹਾਂ,
ਉਰਾਂ ਕਰ ਇੱਕ ਸੱਟ ਜੀ ਮੇਰੀ ਕੱਚੀ ਜੀ ਰਹਿ ਗਈ, ਮੈਂ ਲੱਗਦਾ ਉਹਦੇ ਵਾਲੀਆਂ ਸੱਟਾਂ ਤਾਂ ਲੱਗ ਗਈਆਂ। ਅਸੀਂ ਸੈਂਟ ਸੈਨ ਸਮਝਦੇ ਆ,
ਨਾ ਨਹੀਂ, ਮੈਂ ਤਾਂ ਕਹਿੰਦਾ ਵੀ ਬਹੁਤ ਆ ਤੇ ਤੂੰ ਹੁਣ
ਸੰਤਾਂ ਦੇ ਸੱਟਾਂ ਲੱਗ ਗਈ ਕਹਿੰਦੀ।
ਬਾਬੇ ਦੀ ਉਂਗਲੀ ਦੀ ਸੈਨ ਨਾ ਸਮਝਦਾ ਮੈਂ ਵੀ ਬਸ ਇੱਥੇ ਹੀ ਰਹਿਣ ਦੇ, ਮੈਂ ਨਹੀਂ ਲੈਣੀ,
ਹਾਂ ਇੱਥੇ ਰਹਿਣ ਦੇ ਕੰਮ ਬਹੁਤ ਆ।
ਮੈਂ ਪੁੱਛਣਾ ਨਹੀਂ ਪਰਾਂ ਜਾ ਕੇ। ਉਹਨਾਂ ਘਰ ਹੱਥ ਪੁੱਠਾ ਚੱਕ, ਕੋਈ ਇੱਕ ਕਾਪੀ ਦੀ 10,000 ਦੀ ਵੇਚਤੀ ਬਸ।
ਚੱਲ
ਲਓ ਜੀ 10,000 ਦਾ ਪੱਠ ਹੋ ਗਿਆ ਜੀ।
ਚੱਕ ਬਾਬਾ ਜੀ,
ਲਓ ਜੀ ਬੱਚੋ
ਆ ਫੜੋ ਬਾਈ, ਖੁਸ਼ ਹੋ।
ਓਕੇ ਓਕੇ, ਖੁਸ਼
ਵੀ ਸੌਦਾ 10,000 ਦਾ ਹੋ ਗਿਆ ਜੀ।
ਚੇਲਿਓ ਕਿੱਧਰ ਗਏ ਆ?
ਹੈ?
ਖੋਸਾ ਬਾਈ, ਖੋਸਾ ਬਾਈ ਕਹਿੰਦਾ। ਲਓ ਜੀ 10,000 ਦੀ।
ਆ ਫੜ, 10,000 ਦਾ ਸੌਦਾ ਹੋ
ਦਿਖਾਓ ਜੀ ਪੱਠ, ਦਿਖਾਓ।
ਆ ਬਣਾ ਦੋ ਵੀਡੀਓ ਬਈ।
ਗਿਆ। ਆ ਵੀਡੀਓ ਬਣਾਓ ਬਾਈ, ਆ ਲਓ ਜੀ, ਇਧਰੋਂ ਵੀਡੀਓ ਬਣਾਓ ਜੀ।
ਹੈ ਪੱਟ ਦੀ ਜਗਾਠ ਐ, ਪੱਟ ਦੀ ਜਗਾਠ।
ਲੋ ਬਾਈ ਜੀ,
ਲਓ ਭਾਈ,
ਪੱਠ ਦੇਖ ਸਕਦੇ ਹੋ ਜੀ, ਬਹੁਤ ਸੁਨੱਖੀ ਪੱਠ ਹੈ ਜੀ।
10,000 ਰੁਪਏ ਦਾ ਸੌਦਾ ਹੋ ਗਿਆ ਇਹ ਪੱਠ ਦਾ।
ਪੂਰੀ ਸੁਨੱਖੀ ਹੈ ਜੀ।
ਦੇਖ ਸਕਦੇ ਹੋ, ਪੱਠ ਸੋਹਣੀ ਹੈਗੀ।
ਲਿਆਓ ਗੁਰੂ ਜੀ, ਪੈਸੇ ਦਿਓ।
ਤੀਸਰੀ ਪੱਠ ਦਾ ਸੌਦਾ ਵੀ ਹੋ ਗਿਆ ਜੀ।
500 ਦਾ ਆ ਗਿਆ ਤੇਰੇ, 100 ਦਾ, 100 ਦਾ, 100 ਦਾ, 100 ਵਾਪਸ ਕਰ ਦੇ
ਹਾਂ।
ਰਾਜੂ, ਕਿੰਨੇ ਸੌਦੇ ਕਰਤੇ ਮਹੰਤ ਜੀ ਵਾਸਤੇ ਅੱਜ?
ਮੈਨੂੰ। ਮੰਤ ਵਾਸਤੇ ਤਿੰਨ ਕਰਤੇ, ਦੋ ਚਾਰ ਹੋਰ ਵੀ ਕਰਤੇ, ਕਿਉਂਕਿ ਸਾਨੂੰ ਸ੍ਰੀ ਮੁਕਤਸਰ ਸਾਹਿਬ ਇਹ ਵੱਜ ਗਏ ਤੇ 11 ਦਾ ਦਸਤਾ।
ਅੱਛਾ ਅੱਛਾ,
ਰਾਤ ਉੱਥੇ ਸਾਡਾ ਪ੍ਰੋਗਰਾਮ ਸੀ ਨਾ ਡੇਰੇ 'ਚ।
ਠੀਕ ਆ।
ਹਾਂ, ਨੱਚਣ ਗਾਉਣ ਦਾ, ਸਾਰੇ ਭੰਗੜੇ ਸ਼ੰਗੜੇ ਕਰੇ ਨੇ ਅਸੀਂ ਨੇ ਆਪਦੇ
ਪੈਸੇ ਇੰਨੇ ਕੁ ਰਹਿ ਗਏ ਹੁਣ, ਵਾਧੇ ਘਾਟੇ ਨਾ ਤੂੰ ਪਾਈ ਚੱਲ।
ਮੈਂ ਪਾ ਦੂੰ, ਮੈਂ ਪਾ ਦੂੰ,
ਆਹੋ ਬਾਬਾ ਦੇ ਦੇ ਜਿੰਨੇ ਹੈਗੇ
ਹਾਂ ਮੈਂ ਪਾ ਦੂੰ। ਗੱਲੇ ਕੁਛ ਨਹੀਂ, ਗੱਲ ਕੁਛ ਨਹੀਂ, ਟਾਲੀਆਂ ਲਾ ਦੂੰ ਤੇਰੀ ਜਾਨ ਤੇ। ਕੱਲ ਨਹੀਂ ਲਾਈਆਂ, ਕੱਲ ਨਹੀਂ ਲਾਈਆਂ, ਪੁੱਛ ਗੁਰੂ ਨੂੰ।
ਕਿਉਂ? ਹਾਂ,
ਆ। ਗਿਣਤੀ ਕਰਾ ਦੇ ਭਾਈ, ਪੈਸੇ ਪੂਰੇ ਹੈ ਨਹੀਂ ਕਿ ਜਿਹੜੇ ਘੱਟਦੇ ਵੱਧਦੇ ਦੇ ਦਿਓ।
ਕੋਈ ਨਹੀਂ, ਮੈਂ ਆਪੀ ਦੇਉ।
ਸ਼ਾਇਦ ਨਿਕਲ ਵੀ ਪੂਰੇ ਹੋਣ, ਇਹ ਵੀ ਕੋਈ ਪਤਾ ਨਹੀਂ, ਬਾਬਿਆਂ ਦਾ ਬਟੂਆ ਹੁੰਦਾ।
3 4
ਬਾਬੇ ਦੇ ਬਟੂਆਂ ਚ ਮੁੱਕਦੇ ਨਹੀਂ ਜੀ, ਹੋਰ ਆ ਜਾਣਗੇ।
5 6 7 8
500 ਹੀ ਘਟਿਆ ਜੀ।
9।
ਕਿੰਨੇ ਕੁ ਘਟ ਗਏ?
500 ਘਟ ਗਿਆ,
ਦੇਵਾਂ ਮਿਲ ਲਵੋ ਨਾ, ਹੈਗੇ ਵਾਧੂ, ਜੇ ਵੀ ਲੈ ਜਾ।
ਲੈ
500 ਰੁਪਏ
ਲੈ ਲੈ, ਪੂਰੇ ਕਰ ਬਾਈ ਨੂੰ, ਪੂਰੇ ਕਰਕੇ ਤੇ ਛੋੜ ਦੇ ਬਈ, ਤੇ ਇੱਕ ਆਹ ਲਿਖਾਈ ਬਾਈ ਨੂੰ ਕਹਿ ਦੇ ਆਪ।
ਇਹ ਗੱਲਾਂ ਹੀ ਕੁਛ ਨਹੀਂ ਭਲਾ ਕੱਲ ਲਾਤੀ ਨੇ ਫੁੱਲ ਝੜੀਆਂ।
ਹਾਂ, ਆ
ਆ ਚੱਕਰ ਵੀ ਫੜ
ਲੈ ਜਾਓ ਬਾਈ ਜੀ।
ਲੈ 10 ਪੂਰਾ ਕਰਕੇ ਤੇ
ਆ। ਲਓ ਜੀ, 10,000
ਲਓ ਜੀ
ਛੋੜ ਕਰ ਦੇ।
ਰੁਪਏ ਪੂਰਾ ਗਿਣਾਤਾ ਬਾਈ ਨੇ।
ਜਨਾਬ ਜੀ, 10 ਗਿਣ ਲਓ।
ਲੋ ਬਾਈ ਜੀ, ਪੈਸੇ ਗਿਣਾਤੇ, 10,000 ਰੁਪਏ ਦਾ ਸੌਦਾ ਹੋ ਗਿਆ।
ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ।
ਆ ਬਾਈ ਨੇ ਛੋੜ ਕਰਤੀ ਹੈ ਬਹੁਤ।
ਹਾਂ ਹਾਂ ਹਾਂ, ਮਾਰ ਮੈਨੂੰ ਖੁਸ਼ ਕਰ ਦੇ ਬਸ,
ਇਹਨਾਂ ਨਾਲ ਕੋਈ ਬਾਤਾਂ ਨਹੀਂ।
ਸਬਸਕ੍ਰਾਈਬਰ।
ਪਰਚੀ ਚਲੋ ਮੇਰੇ ਨਾਲ ਕਟਵਾ ਕੇ ਆਓ।
ਮੈਨੂੰ ਜੋ ਮਰਜ਼ੀ ਖੁਸ਼ ਕਰ ਦੇ।
ਪਰਚੀ ਕਰਵਾ ਦਿਓ ਆ।